ਯਾਰ ਬਾਜ ਕਾਹਤੋਂ ਨਹੀਂ ਸੁਣ ਰਹੀ?
ਬਾਜ ਤਾਂ ਹੁਣ ਸੁਣ ਜੂ।
ਅੱਖਾਂ ਖੋਲ ਓਏ। ਇਹ ਕੀ ਹੈ?
ਜੂਡੋ ਵਾਲਾ ਕਾਸ਼ਾ।
ਇੰਦਰੀ ਇੰਦਰੀ ਨੂੰ ਦਿਖਾਓ, ਇੰਦਰੀ ਨਾਲ ਫੋਟੋ ਕਰਾਈ ਹੈ।
ਬੋਰੀ ਤਾਂ ਗਾਇਸ ਆਪਾਂ ਚੱਕ ਲਈ ਪਰ। Hey guys, welcome back to another vlog. ਅੱਜ ਆਪਾਂ ਜਾਣਾ ਸੀ ਬਾਹਰੇ, ਪਰ ਆਪਾਂ ਗਏ ਨਹੀਂ ਕਿਤੇ।
ਇਹ ਗਾਇਸ
ਅੱਜ ਆਪਾਂ ਘਰੀ ਵਲੌਗ ਬਣਾ ਰਹੇ ਹਾਂ। ਇੱਕ ਬੰਦਾ ਬੁਲਾਇਆ ਸੀਗਾ, ਉਹ ਆਇਆ ਨਹੀਂ ਹੈਗਾ ਅੱਜ, ਉਸ ਕਰਕੇ ਘਰੀ ਵਲੌਗ ਬਣਾ ਰਹੇ ਹਾਂ ਆਪਾਂ। ਤੇ ਅੱਜ ਘਰੀ ਆਪਾਂ ਕੰਮ ਲਾਤਾ ਬਾਪੂ ਨੇ, ਤੇ ਅੱਜ ਮੇਰ ਵੀ ਆਪਣੇ ਘਰੇ ਆਇਆ ਹੋਇਆ। ਤੇ ਤੁਹਾਨੂੰ ਮੈਂ ਸਾਰਾ ਵਿਊ ਦਿਖਾ ਦੇਣਾ ਆਪਦੇ ਘਰ ਦਾ ਪਹਿਲਾਂ।
ਹੋਊਗਾ ਧੋਏਗਾ ਹੁਣ ਇਹਨੂੰ।
ਹੈਂ, ਹਾਂ, ਧੋਵਾਂਗੇ ਗਾਇਸ ਹੁਣ
ਚਲਾ ਧੋਈਏ ਫਿਰ ਚੱਕ ਕਰਾਂ।
ਮਕੈਨਿਕ ਬਣ ਗਏ ਸੀ।
ਚਲ ਹੁਣ ਧੋਣ ਜਾ ਰਹੇ ਆਪਾਂ ਪੱਖਾ। ਗਾਇਸ ਪੱਖਾ ਆਪਾਂ ਨੇ ਧੋ ਲਿਆ ਹੁਣ। ਹੁਣ ਆਪਾਂ ਇਹਨੂੰ ਕਸਾਂਗੇ ਨਟ ਨੁੱਟ ਇਹਦੇ। ਧੋ ਲਿਆ ਓਏ?
ਧੋ ਲਿਓ ਫਿਰ, ਧੁੱਪੇ ਰਹਿ, ਧੁੱਪੇ ਦਾ ਧੋ ਲਈਏ।
ਚੱਲ ਚੱਕ ਫਿਰ ਇਹਨੂੰ। ਕੱਪਿਆਂ ਦਾ ਕੀ ਹੈ, ਅਸੀਂ ਟੰਗ ਦੇਣਾ। ਗਾਇਸ
ਇਹ ਜੂਡੋ ਵਾਲਾ ਕਾਸ਼ਾ ਉਹ ਲਾ ਰੱਖਾ ਮੈਂ ਤੇ ਬਾਹਰੋਂ ਅੰਦਰ ਆਇਆ ਹੋਇਆ ਤਾਂ ਠੀਕ ਹੁੰਦੀ, ਅੰਦਰੋਂ ਬਾਹਰ ਜਾਵਾਂਗੇ ਤਾਂ ਔਖੀ ਹੈ।
ਇਹ ਕੀ ਹੈ? ਸਿੱਖ ਜਾ ਹੌਲੀ ਹੌਲੀ, ਫਿਰ ਉੱਥੇ ਟੰਗਾਂਗੇ ਆਪਾਂ ਇਹਨੂੰ।
ਉਂਝਾ ਕਿੱਧਰ ਹੈ?
ਫਿਰ ਉੱਥੇ ਟੰਗਣਾ ਇਹਨੂੰ ਕੱਪੜੇ ਨੂੰ ਨਿਚੋੜ ਕੇ ਬਾਈ। ਐ ਮੈਂ ਸਾਬੀ ਲਾ ਮੈਨੂੰ ਮੁੰਡਾ ਚਮਕਣ ਲਾਤਾ ਉਹ ਤਾਂ ਇਹਦਾ।
ਇੱਕ ਮਿੰਟ ਤਾਂ
ਯਾਰ ਮਾਲ ਵੀ ਆ ਗਈ ਉਧਰੋਂ ਆਪਣੀ, ਚਮਕਣ ਲਾਤਾ ਪੱਖਾ ਮੁੰਡੇ ਨੇ।
ਇਹਨੂੰ ਸੁੱਕੇ ਕੱਪੜੇ ਦੇ ਵਿੱਚ ਇਸਤੇਮਾਲ ਕਰਾਂਗੇ ਆਪਾਂ।
ਹੈਂ
ਥੱਲੋਂ ਭੈਣ ਚੋਂ ਲਿਬੜੀ ਹੈ।
ਆਥੂ ਕੋਚ ਸਾਹਿਬ ਕੀ ਕਰੀ ਜਾਂਦੇ ਹੋ ਤੁਸੀਂ? ਲੈ ਥੱਲੇ ਆ ਵਿਛਾ ਲਓ।
ਭੈਣ ਦੀ ਲੱਕੜ।
ਆ ਲੈ ਲੈਮੀਨੇਸ਼ਨ ਉਹ ਤੇ ਉਹ ਕਰਾ ਲਿਆ ਟੇਪ ਓਏ,
ਬਲੈਕ ਟੇਪ।
ਨਵਾਂ ਬਣਾ ਲੈਂਦੇ ਆ।
ਕੋਈ ਸਾਹਮਣੇ ਥੱਲੇ ਲਪੇਟਦਾ ਸੀ।
ਕੀ ਕਰ ਰਹੇ ਹੋ ਕੋਚ ਸਾਹਿਬ ਤੁਸੀਂ? ਇਹ ਗਾਇਸ ਇਹ क्या है? फूलों वाला काशा।
ਪਾਪੇ ਦਾ ਕਿੱਥੇ ਹੈ ਬੰਦਾ?
ਲਟਾਂਗੋ ਕਰਾਂ
ਲਾ ਬੰਦਾ ਉੱਥੇ।
ਕੁਰਸੀ ਲਾਓ, ਕਿੱਥੇ ਲਾਏਗਾ?
ਐਡਾ ਲੰਬਾ ਕੱਦ ਨਹੀਂ ਹੈਗਾ, ਪਰ ਆ ਵੀ ਉਰੇ ਵੀ ਆ ਜੂਗਾ ਹੱਥ।
ਉਹ ਲਲਦਾ ਨਹੀਂ ਹੈਗਾ ਇਹ।
ਸੁੱਚ ਸੱਚ ਤੇ ਲੜ ਗਿਆ।
ਤਾਰ ਤਾਂ ਲਾਈ ਨਹੀਂ ਹੈਗੀ। ਸੁੱਚ ਸੱਚ ਵੱਡਾ ਉਹ ਟੰਗ ਦੇ ਯਾਰ, ਆਹ ਥੱਲੇ ਕਰ ਲੈ ਇਹਨੂੰ। ਟੰਗ ਟੰਗ ਟੰਗ। ਆ ਸ਼ੋਬਰ ਨੇ ਟੰਗ ਤਾਂ ਪੱਖਾ। ਮਿਸ਼ਨ ਸਕਸੈਸਫੁਲ, ਸਾਡਾ ਮਿਸ਼ਨ ਹੋ ਗਿਆ ਪੂਰਾ ਪੱਖੇ ਵਾਲਾ ਤਾਂ। ਏ ਗਾਇਸ ਪੱਖਾ ਟੰਗ ਦਾ ਚੋਬਰ ਨੇ। ਲੈ ਲਾ ਦੇ ਚੋਬਰਾ ਜੋੜ। ਉੱਥੇ ਕਰ ਦੇਣਾ ਬੰਨੇਗਾ ਓਏ। ਉਹ ਮੇਖ ਤੇ ਬੰਨਣੀ ਪਊ ਜਿਹੜੀ ਉਹ ਰਹੀ ਦੇਖ ਉੱਪਰ, ਉਹ ਬਾਲੇ ਚ ਕੱਢ ਰੱਖੀ ਆ ਤੇਰੀ।
ਓਹੋ
ਡਰ ਗਿਆ ਦੀ ਚਿੜੀ ਤੋਂ ਐ,
ਹਾਲ ਨਾ ਡਿੱਗੂ ਉਹਦਾ ਭੈਣ ਚੋ ਚਿੜੀ ਦੀ
ਚਿੜੀ ਤੋਂ
ਕਿਉਂ ਡਰੀ ਜਾਂਦੇ ਹੋ? ਕਰਦੀ
ਡਰਾਤਾ ਦੀ ਮੁੰਡਾ।
ਹਾਂ ਕਰੰਟ ਆਉਣ ਵਾਲੀ ਬਹੁਤ ਨਹੀਂ।
ਲੈ ਟੰਗ ਕੇ ਨਾ ਯਾਰ, ਬਸ ਪੱਖਾ ਟੰਗ ਤਾ। ਹੁਣ ਆਪਾਂ ਇਹਨੂੰ ਚਲਾਵਾਂਗੇ ਬਸ ਥੋੜੇ ਕੁ ਟਾਈਮ ਤੱਕ। ਜੋੜ ਜੋੜ ਲਾ ਦਈਏ ਬਸ। ਪੌੜੀ ਰੱਖ ਦਿਖਾਉਂਦੇ ਆ ਬ੍ਰਾਂਡ, ਪੌੜੀ ਦਾ ਬ੍ਰਾਂਡ।
ਉਹ ਚੜਿਆ ਨਹੀਂ ਜਾਂਦਾ ਪੌੜੀ ਦਾ, ਮੈਂ ਨਹੀਂ ਯਾਰ ਕੋਈ ਦਿਖਾ ਨਹੀਂ ਜਾਂਦੀ ਹੈ।
ਆ ਪੌੜੀ ਦਾ ਬ੍ਰਾਂਡ ਦੇਖੋ ਯਾਰ, ਸੇਮੀ ਬੋਚ ਕੇ ਯਾਰ ਕਿੱਥੋਂ ਲਿਆਤਾ ਹੀ ਹੈ ਪੌੜੀ ਤੁਹਾਡੀ।
ਫੜ ਲੈ ਇਹਨੂੰ, ਦਿਖਦੀ ਨਹੀਂ।
ਅਹੀ ਪੌੜੀ ਕਿੱਥੋਂ ਲਿਆਤੀ ਹੈ? ਬ੍ਰਾਂਡਡ ਪੌੜੀ ਹੈ, ਹਾਈ ਫਾਈ। ਓਏ ਉਹ ਵੀਡੀਓ ਹੀ ਦੇਖੀ ਆ ਤੈਂ। ਲੈ ਟੰਗ ਕੇ ਮੁੰਡਿਆ ਯਾਰ, ਉਹ ਚ ਥੋੜੀ ਕਰੰਟ ਹੈ ਯਾਰ।
ਉਰੇ ਤਾਂ ਸਾਰੇ ਕਿਤੇ ਕਰੰਟ ਹੈ, ਕੀ ਪਤਾ ਕਿੱਥੇ ਆ ਗਈ।
ਤਾਰ ਕਰੰਟ ਵਾਲੀ ਆ ਤਾਰ ਖਾਲੀ।
ਲੈ ਉਹਦੇ ਨਾਲ ਬੰਨੇਗਾ ਯਾਰ ਤੂੰ।
ਜਿਹੜੀ ਠੁੰਕਾ ਮਾਰ ਮਾਰ ਕਰ ਲਿਆ ਆਪਦਾ ਘੋਗਾ ਦਿੱਤਾ। ਗੱਠ ਗੁੱਠ ਨਹੀਂ ਬਣਦੇ ਯਾਰ ਹੁਣ।
ਜੋੜ ਲਾ ਕੇ ਕਨਾ
ਲੈ ਉਰੇ ਜੋੜ ਲਾ ਦੇ ਹੁਣ।
ਗੱਠ ਬੰਨਣ ਦੀ ਲੋੜ ਤਾਂ ਨਹੀਂ, ਸਿੱਧੀਆਂ ਪਾ ਦੇਣਾ ਖਿੱਚ ਆ ਉਰੇ।
ਹਾਂ ਅਰੇ ਖਿੱਚ ਪਾ ਦੇ।
ਇੱਥੇ ਹੀ ਲਾ ਦੇ। ਪੁੱਤ, ਮੇਰੀ ਸੁਣ ਲੈ ਗੱਲ, ਕਰੰਟ ਹੈ ਜੋੜਾਂ ਚ, ਊਂ ਮਾਰੀ ਜਾਣਾ ਹੱਥ ਜੇ ਅੱਖਾਂ ਮੀਚ ਕੇ ਕਰ ਰਹੇ ਕੰਮ।
ਅੱਖਾਂ ਖੋਲ ਓਏ।
ਆ ਤੂੰ ਨਹੀਂ ਕਿਹਾ ਕਦੇ ਅੱਖਾਂ 'ਚ।
ਫਿਰ ਆ ਥੱਲੇ ਲਟਕੀ ਜਾਊਗੀ ਐਵੇਂ।
ਥੱਲੇ ਕੀ
ਪਲਾਸ ਲੈ ਲੈ, ਇਹਨੂੰ ਛਿੱਲ ਲੈ।
ਅੱਖਾਂ ਖਰਾਬ ਨੇ।
ਹਾਂ, ਆ ਕਰ ਲੈ। ਹਾਂ,
ਚਾਰ
ਹੈਂ, ਪਲਾਸ ਲੈ ਲੈ, ਛਿੱਲ ਲੈ।
ਗਲਾਸ ਦੇ ਲੈ ਦਿਓ, ਗਲਾਸ ਦਿਓ, ਮੇਰੇ ਕਰੰਟ ਬਹੁਤ ਲੱਗਦਾ ਹੁੰਦਾ।
ਆਈ ਨਹੀਂ ਚੱਲ ਲੱਗ ਲਾ ਜੀਵਨ ਨਾਲੇ
ਲੈ ਚੋਬਰਾ ਬਲਾਸ ਫੜ। ਇਹ ਬੱਲਮ ਲਗਾ ਦਈਏ ਗਾਇਸ।
ਭੈਣ ਦੀ ਤਾਰ ਉੜ ਗਈ, ਤਾਰ ਛਿੱਲੀ ਮੈਂ ਤਾਰ ਉੜ ਗਈ।
ਹੈ ਖੁਦ ਹੀ ਹੋ ਰਹੀ ਹੈ ਤਾਂ
ਤਾਰਾਂ ਕਿੱਥੇ ਨੇ ਉੱਥੇ ਕਰੰਟ ਵਾਲੀਆਂ?
ਆਤੀ
ਆ ਵੀਡੀਓ ਬਣਾ ਰਹੇ।
ਹਾਂ
ਅੱਛਾ,
ਅੱਸਿਆ
ਅੱਛਾ।
ਲਾ ਰਿਹਾ ਜੋੜ ਚੋਬਰ ਪਹਿਲੀ ਵਾਰ,
ਪਹਿਲੀ ਵਾਰ ਨਹੀਂ ਪਹਿਲੀ ਵਾਰ
ਪਹਿਲੀ ਵਾਰ ਕੰਮ ਆ ਮੁੰਡੇ ਦਾ ਚੋਬਰ ਦਾ ਜੋੜ ਵਾਲਾ। ਅੱਜ ਇਹ ਪੜਾਕੀ ਬੈਠ ਗਏ ਪੱਖੇ ਦੇ ਜਾਂ ਚੱਲ ਪਊਗਾ। ਇੱਕ ਪਾਸਾ ਹੋ ਜੂ ਅੱਜ ਪੱਖੇ ਦਾ। ਦੂਜੀ ਤਾਰ ਵੀ ਲਾ ਦੇ ਹੁਣ, ਦੇਖ ਲਈਏ ਚੱਲਦਾ ਵੀ ਹੈ ਨਾ।
ਲਾਰ ਕੀ ਤਾਰ ਲਾ ਤੱਤੀ ਦੋ
ਲੈ ਚੱਲਿਆ ਲੈ ਨਹੀਂ ਫਿਰ ਉਹ।
ਐਂ ਨੀ ਚੱਲਦਾ, ਸੁੱਚ ਨਾਲ ਚੱਲੂ ਬਈ।
ਸੁੱਚ ਚਲਾਇਓ,
ਹਟ ਜਾ, ਉਹਦੇ ਨਾਲ ਚਲਾਈ ਤੇਰੀ
ਲਾ ਦੋ ਸੁੱਚ। ਆਈ ਪਤਾ ਲੱਗ ਜੂ ਯਾਰ ਫਿਰ ਚੱਲਦਾ ਕਿ ਨਾ, ਫਿਰ ਪੱਟਣੇ ਪੈਣਗੇ ਜੀ ਨਾ ਚੱਲਿਆ। ਕਿੱਥੇ ਸੁੱਚ?
ਕਾਹਨੂੰ ਹੁਣ ਤਾਂ ਚੱਲੂ।
ਸੁੱਚ ਕਿੱਥੇ ਜੀ?
ਇੱਕ ਮਿੰਟ ਦਾ ਖੜ ਜਾ ਉਹਦੇ ਭੈਣ ਚੋ ਮੇਰਾ ਭੋਗ ਬਾਈ
ਇੱਕ ਮਿੰਟ, ਕਿੱਥੇ? ਕਿੱਧਰ ਆ ਸੁੱਚ ਇਹਦੀ? ਸੁੱਚ ਕਿੱਧਰ ਆ?
ਕਿੱਥੇ ਲਾਈਏ ਵੇ?
ਇੱਧਰ
ਲਾ ਦੋ ਸੁੱਚ।
ਥੱਲੇ ਉਤਰ ਗਿਆ।
ਹਾਂ
ਖੜ ਜਾ, ਖੜ ਜਾ, ਚੱਲ ਦੱਬ ਕੇ
ਰਾਜੀ ਕਰ।
ਲਾਓ ਸੁੱਚ।
ਪਹਿਲਾਂ ਦੱਬ ਕੇ ਬੰਦ ਕਰ ਦੀ।
ਦੇਖ ਆ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਚੱਲ ਪਿਆ, ਚੱਲ ਪਿਆ।
ਬੰਦ ਕਰਾਂ।
ਬਸ ਕਾਮਯਾਬ ਹੋ ਗਈ। ਪੱਕਾ ਕੰਮ ਸਕਸੈਸਫੁਲ ਹੋ ਗਿਆ ਆਪਣਾ।
ਡਨ ਯਾਰ।
2000 years later.
ਮੇਰ ਬਾਈ ਆ ਗਿਆ ਆਪਾਂ ਨੂੰ ਲੈਣ, ਹੁਣ ਆਪਾਂ ਅੱਗੇ ਜਾਵਾਂਗੇ।
ਬਾਈ ਤੇਰੀ ਭੈਣ ਕੀ ਜੁੰਮਤ।
ਮੈਂ ਪਾਗਲ ਹੂੰ, ਮੈਂ ਪਾਗਲ ਹੂੰ।
ਚੱਲ ਬਈ ਛੇੜ ਯਾਰ ਮੋਟਰਸਾਈਕਲ, ਅੱਗੇ ਜਾ ਕੇ ਮਿਲਦਾ ਸਾਨੂੰ
ਮੈਨੂੰ ਵੀ ਮਿਲਾ।
ਵੀ। ਹੁਣ ਆਪਾਂ ਅੱਗੇ ਆ ਗਏ, ਹੁਣ ਤੁਹਾਨੂੰ ਦਿਖਾਵਾਂਗੇ ਅੱਗੇ। ਕੀ ਲੈਣਾ ਆ ਓਏ?
ਦਿਖਾਵਾਂਗੇ।
ਕੀ ਲੈਣਾ ਆਪਾਂ ਨੇ?
ਖਲ ਲੈਣਾ ਹੈ ਆਪਾਂ
ਖਲ ਲੈਣਾ ਆ। ਖਲ ਲੈ ਕੇ ਹੋਰ ਇੱਕ ਮਾਈਕ ਪੁੱਛ ਕੇ ਚੱਲਾਂਗੇ ਨਾ, ਮਾਈਕ ਪੁੱਛ ਕੇ ਚੱਲਾਂਗੇ ਇੱਕ ਬਲੌਗ ਬਣਾਉਣ ਵਾਸਤੇ, ਤੇ ਇੱਕ ਟਰਾਈਪੋਡ ਦਾ ਪਤਾ ਕਰਾਂਗੇ ਜੇ।
ਇੱਕ ਪਰ। ਹਾਂ
ਬਾਕੀ ਤੁਹਾਨੂੰ ਉੱਥੇ ਰੇਟ ਦਿਖਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ।
ਹੋਊ ਇਹ।
600 ਰੁਪਏ ਦਾ ਜੀ।
ਇਹਦੇ ਫਿਰ ਉਹ ਵੀ ਲਾਣਾ ਪਊ ਆਪਾਂ ਆਈਫੋਨ ਤੇ ਪਾਉਣ ਵਾਸਤੇ ਨਾ ਓਟੀਜੀ ਲਾਣੀ ਪਊ।
ਉਹ ਤਾਂ ਓਟੀ ਲੱਗ ਜਾਂਦੀ। ਸਿੰਪਲ ਓਟੀ ਲਾਉ।
ਖਾਲਾ ਆ ਪਈ ਗਾਇਸ। ਆਪਾਂ ਹੁਣ ਇੱਕ ਹੋਰ ਕੰਮ ਜਾ ਆਈਏ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆਪਾਂ। ਇਹਦੇ ਮੂਹਰੇ ਲਿਖਾ ਕੇ ਲਿਆਣਾਗੇ ਆਪਾਂ ਆਪਦੇ ਚੈਨਲ ਦਾ ਨਾਮ ਅੱਜ, ਉਹ ਤੁਹਾਨੂੰ ਦਿਖਾਉਂਦੇ। ਬੋਰੀ ਤਾਂ ਗਾਇਸ ਆਪਾਂ ਚੱਕ ਲਈ, ਪਰ ਇੱਕ ਹੋਰ ਕੀ ਕਰਾ ਕੇ ਲਿਆਏ ਆਪਾਂ? ਹਾਂ ਸੱਚ, ਉਹ ਨਾ YouTube ਦਾ ਨਾਮ ਲਿਖਾ ਕੇ ਲਿਆਏ ਟਾਪੇ ਤੇ ਮੋਟਰਸਾਈਕਲ ਦੇ ਤੇ। ਇੱਕ ਕਰਾਈ ਆ ਲਾਈਟ ਤੇ ਸਮੋਕ ਆ। ਅੱਗੇ ਜਾ ਕੇ ਰੁਕਦੇ ਆ, ਫਿਰ ਤੁਹਾਨੂੰ ਦਿਖਾਵਾਂਗੇ। ਉੱਥੇ ਦੁਕਾਨ ਤੇ ਤਾਂ ਨਹੀਂ ਬਣਾਈ, ਉੱਥੇ ਜ਼ਿਆਦਾ ਇਕੱਠ ਹੋ ਰਿਹਾ ਸੀਗਾ, ਰਸ਼ ਸੀ ਗਾਇਸ ਉੱਥੇ ਰਸ਼, ਤਾਂ ਕਰਕੇ ਉੱਥੇ ਬਣਾ ਨਹੀਂ ਸਕੇ ਅਸੀਂ ਵੀਡੀਓ।
ਪਰ ਫੇਰ ਪਾ ਲਿਆ ਪਿੰਡ ਨੂੰ ਮੋਟਰਸਾਈਕਲ ਤੇ ਉੱਥੇ ਜਾ ਕੇ ਰੋਕਾਂਗੇ। ਜੇ ਤੁਹਾਡੇ ਕਮੈਂਟ ਆ ਗਏ, ਜੇ 10 ਕਮੈਂਟ ਆ ਗਏ ਵੀ ਲਿਆਓ ਵੋਟ ਕਰਾਂਗੇ, ਫਿਰ ਤਾਂ ਅਸੀਂ ਲਿਆਵਾਂਗੇ।
ਫਿਰ ਤਾਂ ਅਸੀਂ ਲਿਆਵਾਂਗੇ ਬਾਈ।
ਉਹ 600 ਰੁਪਏ ਦਾ ਕਹਿੰਦਾ ਸੀ ਮਾਈਕ, ਫਿਰ ਤਾਂ ਅਸੀਂ ਲਿਆਵਾਂਗੇ ਜੇ ਤੁਹਾਡੇ ਕਮੈਂਟ ਆ ਗਏ। ਜੇ 10 ਕਮੈਂਟ ਨਾ ਆਏ ਹਾਂ ਦੇ, ਫਿਰ ਅਸੀਂ ਲਿਆਉਂਦੇ ਨਹੀਂ ਹੈਗੇ, ਫਿਰ ਅਸੀਂ ਸਸਤਾ ਲਿਆਵਾਂਗੇ ਕੋਈ। ਕੀ ਲਿਖਿਆ ਕੇ ਲਿਆਵਾਂ? ਇੱਕ ਪਹਿਲਾਂ ਤਾਂ ਦੇਖੋ ਤੁਸੀਂ, ਸਮੋਕ ਕਰਾਈ ਆਪਾਂ ਨੇ, ਸਮੋਕ ਕਰਾਈ ਨਵੀਂ, ਤੇ ਆਹ ਲਿਖਿਆ ਲਿਆ ਨਾਮ ਇਹਨੇ ਆਪਣੇ ਬਾਈ ਨੇ, sami tula vlogs ਇੱਕ ਵਾਰ ਫੇਰ ਤੋਂ। ਤੇ ਇਹ ਨਾਂ ਲਿਖਿਆ ਦਾ ਫਾਇਦਾ ਤਾਂ ਹੀ ਹੈ ਜੇ ਤੁਸੀਂ ਚੈਨਲ ਨੂੰ ਕਰੋਗੇ ਸਬਸਕ੍ਰਾਈਬ। ਆਪਾਂ ਦੇਖਦੇ ਹਾਂ ਪਬਲਿਕ 'ਚ ਵਲੌਗ ਬਣਾਵਾਂਗੇ ਜਾ ਕੇ, ਪਬਲਿਕ ਰਿਐਕਸ਼ਨ ਦੀ ਵੀਡੀਓ ਬਣਾਵਾਂਗੇ ਜੇ ਚੈਨਲ ਨੂੰ ਕਰੋਗੇ ਸਬਸਕ੍ਰਾਈਬ ਤਾਂ।
ਚੱਲੀਏ ਫਿਰ।
ਚੱਲ ਬਈ, ਸ਼ਾਇਰੀ ਤਾਂ ਬੋਲੀ ਨੀ ਆਪਾਂ ਨੇ ਗਾਇਸ।
ਸ਼ਹਿਰ।
ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਪਹਿਲਾਂ ਵਾਲੇ ਵਲੌਗ, ਪਹਿਲਾਂ ਵਾਲੀ ਵੀਡੀਓ 'ਚ ਇੱਕ ਕਿਹਾ ਸੀਗਾ ਵੀ 5000 ਸਬਸਕ੍ਰਾਈਬਰ ਤੇ ਆਪਾਂ ਕਰਾਂਗੇ ਇੱਕ ਬਹੁਤ ਵੱਡੀ ਪਾਰਟੀ, ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ ਇੱਕ ਬਹੁਤ ਵੱਡਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਮੈਂ।
ਹਾਂ ਚੱਲਿਆ।
ਤੇ ਜਦੋਂ ਛੇਤੀ ਤੋਂ ਛੇਤੀ 5000 ਸਬਸਕ੍ਰਾਈਬਰ ਕੰਪਲੀਟ ਕਰਾ ਦਿਓ, ਸਰਪ੍ਰਾਈਜ਼ ਤੁਹਾਡਾ ਤਿਆਰ ਹੈ। ਟ੍ਰਾਈਪੋਡ ਲਿਆਨੇ ਇੱਕ, ਨਾਲੇ ਲਿਆਵਾਂਗੇ ਇੱਕ ਮਾਈਕ, ਫੇਰ ਬਲੌਗ ਦੇਖਣ ਦਾ ਤੁਹਾਨੂੰ ਨਜ਼ਾਰਾ ਆਇਆ ਕਰੂਗਾ ਤੇ ਸਾਨੂੰ ਬਣਾਉਣ ਦਾ ਤਾਂ ਨਜ਼ਾਰਾ ਆਉਂਦਾ ਹੀ ਆ ਮਿੱਤਰੋ। ਬਾਕੀ ਜਿਹੜੇ ਭਾਈ ਪੰਜਾਬ ਤੋਂ ਨੇ ਯਾਰ, ਉਹ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੇ 5000 ਸਬਸਕ੍ਰਾਈਬਰ ਹੋ ਗਏ ਤਾਂ ਆਪਾਂ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ ਇੱਕ ਬਹੁਤ ਤਕੜਾ।
ਅੱਛਾ,
ਫਿਰ ਆਪਾਂ ਰੈਗੂਲਰ ਬਲੌਗ ਬਣਾਇਆ ਕਰਾਂਗੇ। 5000 ਸਬਸਕ੍ਰਾਈਬਰ ਛੇਤੀ ਤੋਂ ਛੇਤੀ ਕਰਾ ਦਿਓ ਆਪਣੇ। ਪੰਜਾਬੀ ਬੰਦੇ ਆ, ਪੰਜਾਬੀ ਲੋਕ ਪਿਆਰ ਜ਼ਰੂਰ ਕਰੋ। ਹੁਣ ਕਿੱਥੇ ਜਾਵੇਂਗਾ? ਪਿੰਡ ਚ ਆ ਗਏ ਤੁਹਾਡੇ ਘਰੇ ਤਾਰ ਕੇ ਨਾ।
ਕੀ ਚੱਲਾਂਗੇ ਸਾਡੇ ਘਰੇ।
ਚੱਲ ਬੋਰੀ ਪਹਿਲਾਂ ਤੁਹਾਡੇ ਘਰੇ ਕੱਢ ਦੇ। ਉਹ ਮੇਰੇ ਦੇ ਘਰੇ ਹੁਣ ਧਰ ਕੇ ਬੋਰੀ ਹਲਦੀ ਆ ਗਏ ਬਾਹਰੇ, ਤੇ ਹੁਣ ਮੇਰੇ ਘਰੇ ਛੱਡ ਕੇ ਆਊਗਾ ਮੇਰ ਮੈਨੂੰ। ਚੱਲਦੇ ਆ ਮੇਰੇ ਘਰੇ ਫਿਰ। ਚਲੋ ਬਾਈ, ਘਰੇ ਪਹੁੰਚ ਗਿਆ ਹੁਣ ਮੈਂ, ਤੇ ਹੁਣ ਕਰਕੇ ਥੋੜੀ ਜਿਹੀ ਟਾਈਮ ਰੈਸਟ, ਨਹਾ ਨੂਹ ਕੇ, ਸੌਂ ਸੂ ਕੇ, ਫਰੈਸ਼ ਹੋ ਕੇ ਫਿਰ ਮਿਲਦੇ ਆ ਤੁਹਾਨੂੰ।
2 ਮਿੰਟ। ਅੱਜ ਸਾਡੇ ਨਾਲ ਸੁਣ ਮੇਰੀ ਯਾਰ, ਅੱਜ ਯਾਰ ਸਾਡੇ ਨਾਲ ਕੁਝ ਬੰਦੇ ਡੱਲ ਬੜਾ ਕਰ ਗਏ, ਇਸ ਕਰਕੇ ਮੈਨੂੰ ਆਪਦਾ ਮੋਟਰਸਾਈਕਲ ਲੈ ਕੇ ਯਾਰ ਹੁਣ ਘੱਗੇ ਜਾਣਾ ਪਿਆ।
ਚੱਲ ਸੁਣਾ।
ਬਲੌਗ ਉਹ ਕਹਿੰਦੇ ਸੀ ਸਾਨੂੰ ਵੀ ਅੱਜ ਆਪਾਂ ਘੱਗੇ ਚੱਲਾਂਗੇ, ਹਾਲੇ ਖੁਦੋਂ ਕੰਮ ਕਰ ਗਏ, ਟਾਈਮ ਤੇ ਮੁੱਕਰ ਗਏ, ਫੋਨ ਵੀ ਨਹੀਂ ਚੱਕਿਆ ਸਾਡਾ। ਫਿਰ ਮੈਂ ਮਸਾਂ ਮੋਟਰਸਾਈਕਲ ਲਿਆਇਆ ਰੋ ਰੂ ਕੇ।
ਚੱਲ ਕੋਈ ਨੀ, ਪਰਵਾਹ ਨਹੀਂ ਕਰੀਦੀ।
ਚੱਲ ਚੰਗਾ।
ਚੰਗਾ ਫਿਰ।
ਆ ਬਰਖਾ ਨੂੰ ਲੈ ਲਾ ਓਏ, ਆ ਬਰਖਾ ਆ ਗਿਆ ਸਾਡਾ ਯਾਰ, ਬਰਖਾ।
ਵਰਖਾ ਆ ਗਿਆ, ਵਰਖਾ ਗਾਇਸ, ਵਰਖਾ ਆ ਗਿਆ।
ਚੱਲ ਚੰਗਾ ਫਿਰ।
ਚੰਗਾ ਹਾਂਜੀ, ਫਿਰ ਮਿਲਦੇ ਆ ਤੁਹਾਨੂੰ ਨਹਾ ਨੂੰ ਕੇ, ਫਰੈਸ਼ ਫਰੂਸ਼ ਹੋ ਕੇ ਹੱਥ ਨੇ ਮਿਲਦੇ ਆ ਪਾਰਕ 'ਚ। ਮੈਂ ਨਹਾਉਣ ਜਾ ਰਿਹਾ ਸੀ ਗਾਇਸ, ਇਹਨੇ ਮੈਨੂੰ ਕੱਢਤੀ ਗਾਲ। ਹੁਣ ਦੱਸ ਤੇਰਾ ਕੀ ਬਣੂਗਾ?
गाइस फ्री फायर खेलोगे आप? ओए फायदा यार। ਐ ਫਿਰ ਮਾਰੇਗਾ, ਐ ਮਾਰੇਗਾ।
ਗਾਲ ਕੱਢੇਗਾ ਹੁਣ ਮੁੜ ਕੇ?
ਨਾ ਬਈ ਕੱਢੂਆ।
ਕੱਢੇਗਾ ਗਾਲ?
2,000 years later.
ਹਾਂਜੀ ਗਾਇਸ, ਹੁਣ 5:50 ਹੋ ਗਏ ਤੇ ਮੈਂ ਆ ਗਿਆ ਪਾਰਕ 'ਚ। ਆਤੀ ਇੰਦਰੀ ਹੋਰੀ, ਇਹਨਾਂ ਨੂੰ ਮਿਲਦੇ ਆ ਹੁਣ। ਨਹਾ ਧੋ ਕੇ ਹਲੇ ਬੈਠਾ ਹੀ ਤੀ ਮੈਂ, ਬਲੌਗ ਥੋੜਾ ਜਿਹਾ ਐਡਿਟ ਕਰਿਆ ਤੀ ਤੇ ਉਹਦੀ ਇਹ ਆ ਗਏ। ਹੁਣ ਮਿਲਦੇ ਆ ਇਹਨਾਂ ਨੂੰ। ਹੋਰ ਬਈ?
ਆ ਬਈ ਸੇਮੀ, ਕਿਵੇਂ ਬਈ?
ਠੀਕ ਹੈ।
ਕਿਵੇਂ ਬਈ?
ਠੀਕ ਹੈ ਬਾਈ।
ਹੋਰ ਫਿਰ?
ਚੱਲ ਬਹਿ ਜਾਓ।
ਬਹਿ ਜਾ ਬਹਿ ਜਾ।
ਆਈਡੀਆ ਬਣਾਵਾਂਗੇ ਅੱਜ ਵੀਡੀਓ ਤੇ ਮੈਂ ਆਪਦੀ ਆਈਡੀ ਡਿਸਕ੍ਰਿਪਸ਼ਨ 'ਚ ਪਾਉਂਗਾ, ਜੇ ਤੁਸੀਂ ਦੇਖਣੀ ਹੋ ਆਹ ਬੰਦੇ ਦੀ ਜਿਹੜੀ ਆਈਡੀ ਦੇਖ ਸਕਦੇ ਹੋ। ਮੈਂ ਵੀਡੀਓ ਬਣਾ ਰਿਹਾ ਅੱਜ, ਪੋਸਟ ਪਾਵਾਂਗੇ ਇਹਦੀ।
ਉਹ ਆ ਗਿਆ ਸਾਡਾ ਭੁੰਡੀ ਬਾਈ।
ਤੇ ਉਹ ਆ ਗਿਆ ਆਪਣਾ ਯਾਰ, ਕੀ ਨਾਮ ਉਹਦਾ? ਕ੍ਰਿਸ਼ਨ।
ਕ੍ਰਿਸ਼ਨ।
ਕ੍ਰਿਸ਼ਨ ਆ ਗਿਆ ਆਪਣਾ ਯਾਰ, ਉਹਨੂੰ ਮਿਲਦੇ ਆ ਤੇ ਫੇਰ ਮੇਹਰ ਹੋਰੀ ਆਣਗੇ, ਫੇਰ ਮਿਲਦੇ ਤੁਹਾਨੂੰ ਬਾਕੀ ਬਾਅਦ ਚ ਮਿਲਦਾ ਤੁਹਾਨੂੰ।
ਕ੍ਰਿਸ਼ਨ ਬਾਈ। ਮੇਰੇ ਹੋਰਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ।
ਲੈ ਵੀ ਆ ਗਿਆ ਮੇਹਰ।
ਹੈ।
ਬਹਿ ਜਾ, ਠੰਡਾ ਰਹਿ, ਠੰਡਾ ਰਹਿ, ਬਹਿ ਜਾ।
ਤੇਰੀ ਗਾਂਡ ਮਾਰ ਲੂ ਤੇਰੇ ਤੇ ਗੁੱਸਾ ਵੈਲੀ ਚੱਲ ਰਿਹਾ। ਆਰਾਮ ਦਾ ਭੋਸੜੀ ਦਿਆ।
ਆਹ ਤੀ ਜਿਹਦਾ ਪਾਇਆ, ਆਹ ਤੀ ਉਹ ਘੱਗੇ ਨਹੀਂ ਲੈ ਗਿਆ।
ਕਿਹਦੇ ਕਿਹਦੇ ਨਾਲ ਆਇਆ ਸੀ ਤੂੰ?
ਫੋਨ ਤਾਂ ਦਿਖਾ ਸੱਚਾ। ਆਹ ਫੋਨ ਹੈਗਾ ਇਸ ਉਹ ਆਹ ਫੋਨ ਹੈ ਤਾਂ ਦੇਖੋ ਸਕਰੀਨ ਹੈ ਨਾ ਕਾਲੀ ਹੋਈ ਪਈ ਜਮਾ ਉੱਪਰੋਂ, ਘੈਂਟ ਆ ਪੂਰਾ।
ਭੈਣ ਭੋਸੜੀ ਦਾ ਕੌਣ ਲਊ ਇਹਨੂੰ?
ਆਪਾਂ ਲਾਵਾਂਗੇ ਇਹਨੂੰ।
ਆਹੋ, ਤੂੰ ਤੇਰਾ ਤਾਂ ਮੂੰਹ ਤਾਂ ਦਿਖਾ ਦੇ। ਆ ਚੱਤੜੇ ਹੀ ਦਾ
ਚੱਲ ਕੋਈ ਨਹੀਂ, ਬੈਠੋ ਬੈਠੋ।
ਬਹਿ ਜਾ ਬਹਿ ਜਾ।
ਇਹ ਕਹਿ ਦੀ, ਠੀਕ ਹੈ।
ਓਲਾ ਓਲਾ ਮੂੰਹ ਤਾਲੀਮ ਤਾਲੀਮ ਓ
ਇੰਦਰੀ ਦਾ ਭਾਈ ਹੈ ਗਾਇਸ।
ਓਲਾ ਤਾਲੇ ਤਾਲੇ।
ਓਲਾ ਓ।
ਇੰਦਰੀ ਨੂੰ ਦਿਖਾਓ, ਇੰਦਰੀ ਨਾਲ ਫੋਟੋ ਕਰਾਈ ਜਾਣੇ। ਫੋਟੋ ਤਾਂ ਪਾਵਾਂਗੇ ਇੰਦਰੀ ਦੀ ਨਾਲ।
ਇੰਦਰੀ ਇੰਦਰੀ ਦੀ ਫੋਟੋ ਲਾ ਰਿਹਾ ਅੱਗੇ, ਇਹਦਾ ਭਾਈ ਹੈ ਇੰਦਰੀ ਦਾ ਇਹ।
ਇੰਦਰੀ ਦੀ ਵੀ ਫੋਟੋ ਪਾ ਦੀ ਉਹਦੇ ਨਾਲ ਭਾਈ ਦੀ।
ਉਹਦੀ ਦਿਖਾਣ ਦੇ ਸਪੈਸ਼ਲ ਤਾਂ।
ਕਿੱਧਰ ਆ ਰਿਹਾ? ਉਰੇ ਆ ਜਾ।
ਉਰੇ ਆ ਜਾ।
ਦੋ
ਹਾਂਜੀ, ਹੁਣ ਆਪਾਂ ਆ ਚੁੱਕੇ ਹਾਂ ਇੱਕ ਇਹੋ ਜਿਹੀ ਜਗ੍ਹਾ ਤੇ ਜਿੱਥੇ ਕੁਛ ਕੁ ਯਾਰ ਆਪਣੇ, ਕੁਛ ਕੁ ਦੋਸਤ ਪੁਰਾਣੇ ਤੇ ਕੁਛ ਕੁ ਸਕੂਲ ਦੀਆਂ ਯਾਦਾਂ ਨੇ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ। ਬਹੁਤ ਪੁਰਾਣੇ ਪਹਿਲਾਂ ਪੜ੍ਹ ਕੇ ਗਏ ਆ ਇੱਥੇ ਅਸੀਂ।
ਪਾਪੀ ਪੁਰਾਣੇ ਪਾਪੀਆਂ ਗਾਇਸ ਅਸੀਂ।
ਸਾਡੇ ਨਾਲ ਕੁਛ ਕੁ ਯਾਰ ਜਿਹੜੇ ਸਾਡੇ ਨਾਲ ਕੁਛ ਕੁ ਯਾਰ ਨੇ ਜਿਹੜੇ ਉਹ ਹੈਗੇ ਨੇ, ਪਰ ਜਿਹੜਾ ਸਕੂਲ ਆ ਸਾਡਾ ਹੁਣ ਬਦਲਤਾ, ਪਰ ਕੁਛ ਕੁ ਯਾਦਾਂ ਜਿਹੜੀਆਂ ਸਾਡੀਆਂ ਹਾਲੇ ਤੱਕ ਉਰੇ ਫਿਰਦੀਆਂ ਨੇ। ਬਾਕੀ ਇਸ ਗੱਲ ਤੇ ਇੱਕ ਲਾਈਕ ਤਾਂ ਬਣਦਾ ਹੈ ਤੇ ਸਾਨੂੰ ਸਕੂਲ ਇਹਦੀ ਸਕੂਲ ਦੀ ਹਮੇਸ਼ਾ ਯਾਦ ਆਉਂਦੀ ਰਹੂਗੀ, ਕਿਉਂਕਿ ਇੱਥੇ ਅਸੀਂ ਛੋਟੇ ਹੁੰਦੇ ਪੜ੍ਹ ਕੇ ਗਏ ਹਾਂ ਤੇ ਸਾਡੇ ਯਾਰ ਦੋਸਤ ਨੇ ਜਿਹੜੇ ਕੁਛ ਕੁ ਨਾਲ ਹੈਗੇ ਨੇ, ਪਰ ਕੁਛ ਕੁ ਨਹੀਂ ਹੈਗੇ, ਕੁਛ ਕੁ ਦੱਲਪੁਣਾ ਕਰ ਗਏ, ਕੁਛ ਕੁ ਵਧੀਆ ਨਿਕਲ ਗਏ।
ਯਾਰੀ ਨਿਭਾਉਂਦੇ ਨੇ ਪੂਰੀ।
मजा आया।
ਸਾਡੀ ਰਸੋੜਾ ਕਰਦੇ ਜੇ ਹੈ ਗੋਪੀ ਮੈਂ ਰਸੋੜੇ ਮੈਂ ਕੌਣ ਥਾ?
ਬਹੁਤ ਪੁਰਾਣੀ ਲੈਵਾ ਯਾਰ ਆ ਭੈਣ ਜੋ, ਬਹੁਤ ਪੁਰਾਣੀ ਲੈਵਾ ਮਿੱਤਰੋ। ਆ ਖਾਤਰਾ ਪਤਾ ਨਹੀਂ ਕਿਹਨੇ ਲਿਖਿਆ ਸੀ ਭੈਣ ਜੋ, ਅੱਜ ਤੱਕ ਉਰੀ ਹੈ ਇਹ।
ਅੱਜ ਤੱਕ ਖਾਤਰਾ ਤਾਂ ਸਾਨੂੰ ਨਜ਼ਰ ਨਹੀਂ ਆਇਆ।
ਜੇ ਕਿਸੇ ਨੂੰ ਪਤਾ ਬਈ ਆ ਕਮੈਂਟ ਕਰਕੇ ਦੱਸਿਓ ਜਰੂਰ ਕਿਹਨੇ ਲਿਖਿਆ ਸੀ ਇਹ। ਅਜੇ ਤੱਕ ਮਿਟਿਆ ਨਹੀਂ ਹੈਗਾ ਇਹ। ਆ ਤਰਸੇਮ ਨੂੰ ਵੀ ਨੀ ਪਤਾ।
ਆਹ ਚੀਜ਼ਾਂ ਨੇ ਅਸੀਂ ਆਹ ਚੀਜ਼ਾਂ ਨੇ ਬਹੁਤ ਕਟਵਾਏ ਅਸੀਂ, ਆਹ ਚੀਜ਼ਾਂ ਨੇ, ਆਹ ਚੀਜ਼ਾਂ ਇਹ ਸਾਡੀਆਂ ਯਾਦ ਆਉਂਦੀਆਂ ਨੇ ਹਾਲੇ ਤੱਕ ਮਿਲਦੀਆਂ।
ਓਏ ਯਾਰ, ਇਹ ਦੇਖਦਾ ਕਿੰਨੇ ਇਹ ਭੂਤ ਕਾਲ ਵਰਤਮਾਨ ਕਾਲ ਪਤਾ ਨਹੀਂ ਕੀ ਕਿੱਥੋਂ ਕਰਦੇ ਭਵਿੱਖ ਕਾਲ।
ਇੱਕ ਆ ਉਹਦੀ ਨੌਨ ਨੂਨ ਜੇ ਉਹ ਪਾਸਤਾ ਦਾ ਉਹ ਭੈਣ ਚੋ ਆ ਬਰਫ ਬੁਰਫ ਜੇ ਬਿਕਰਮ ਸਾਨੂੰ ਫੈਂਟਦਾ ਰਹਿੰਦਾ ਸੀ ਭੈਣ ਦੀ।
ਇੱਕ ਹੈ ਆ ਚੱਕਰ ਦਾ ਖੇਤਰ।
ਅੱਛਾ।
ਇੱਕ ਹੋਰ ਯਾਰ ਕਿਉਂ
ਵਲੌਗ ਤਾਂ ਬਣਦੀ ਰਹਿੰਦਾ ਹੈ।
ਵਲੌਗ ਤਾਂ ਉਰੇ ਬਣਦੀ ਰਹਿੰਦੇ ਨੇ। ਇੱਕ ਹੋਰ ਆਂਦਾ ਹੋਇਆ ਫਰੈਂਡ,
ਯਾਰਾਂ ਦੇ ਯਾਰ
ਫਰੈਂਡ ਨਹੀਂ ਹੈਗਾ ਦੱਲਾ
ਮੱਛਰ ਪੈ ਗਿਆ ਅੱਖ 'ਚ।
ਅੱਜ ਹੋਰ ਨਹੀਂ ਪਿਆ
ਹੋਰ ਕੀ ਹਾਲ ਨੇ?
ਹਾਂ ਦੀ ਸ਼ਰਟ ਪੀਰੀ ਕਰ ਬਾਬੇ
ਹੋਰ ਕਿਵੇਂ ਬਈ?
ਸ਼ਰਟ ਪੀ ਲੈ ਤੇਰੀ ਵੀਰੇ, ਮੱਛਰ ਤਾਂ ਪੈਣਗੇ।
ਤਾ ਤਾ
ਹੈਗਾ ਵੀ ਆ।
ਫੂਕ ਮਾਰ।
ਐ ਭੈਣ ਦੇ ਖਸਮਾ ਯਾਰ।
ਓਏ
ਆ ਜਾ ਆ ਜਾ, ਭੱਜਿਆ ਭੱਜਿਆ।
ਇਹ ਗਾਇਸ, ਬਲੌਗ ਜਾਣ ਦਾ ਮਾਰਾ ਪੁੱਠਾ ਵਾਪਸ ਦੁਬਾਰੇ ਜਾ ਕੇ ਵਾਪਸ ਆਇਆਗਾ, ਕਹਿੰਦਾ ਮੈਂ ਬਲੌਗ ਚ ਆਉਂਗਾ।
ਹੋਰ ਵੀ
ਇਧਰ ਇਹਨੂੰ ਵੀ ਕਰ ਹਾਏ ਕਰ
ਇਹਨੂੰ ਦੇਖ ਯਾਰ, ਇਹ ਹੈਗਾ।
ਉਹਦੇ ਵੀ ਕਰਦੇ, ਉਹਦੀ ਵੀ ਕਰਦੇ। ਓਏ ਅਨਮੋਲ, ਤੁਰ ਲਾ ਯਾਰ ਜੇ ਤੁਰੇਗਾ।
ਡੋਰ ਉੱਪਰ ਚੜ ਪਹਿਲਾਂ।
ਲੋਰ ਉੱਤੇ ਚੱਕ।
ਹੋਰ ਚੱਕ, ਉਹ ਲੋਰ ਉੱਪਰ ਚੜ।
ये
ਯਾ ਮਸਤ।
हे गाइस, हमारा फ्रेंड है गाइस, इसके लिए एक सब्सक्राइब तो बनता है।
ਏ ਗਾਇਸ,
ये वीडियो तो कर
ਇਹ ਆ ਯੋਧਾ, ਇਹ ਆ ਯੋਧਾ ਪੂਰਾ ਪਲਿਆ ਹੋਇਆ ਦੇਖੋ।
ਯਾ ਵੀ ਇਹ ਓਏ ਡੋਗਰ, ਓਏ ਡੋਗਰ,
ਗਾਲਾਂ ਹੀ ਬਹੁਤ ਕੱਢਦੇ ਨੇ ਬਲੌਗ ਚ। ਮੈਂ ਤੇਰਾ ਤਾਂ ਇਹੀ ਕੱਢਦੇ ਨੇ, ਉਹ ਦੇਖ ਲੈ।
ਆ ਗੌਰਵ ਦੀ ਮੰਮੀ ਦੇਖਣ ਲੱਗੀ, ਫੈਨ, ਬਿਗ ਫੈਨ
ਹਲ ਤਾਂ ਮੈਂ ਨਹੀਂ ਦੱਸਿਆ ਉਹਨੇ, ਮੈਂ ਦੱਸਿਆ ਨਹੀਂ ਹੈਗਾ ਹਲੇ ਘਰੇ, ਮੈਂ ਆਪਦੇ ਘਰੇ
ਬਿੱਗ ਬੈਨ
ਗੌਰਵ ਦੀ ਮੰਮੀ।
ਨਹੀਂ ਦੱਸਿਆ ਹੈਗਾ। ਭੈਣ ਚ ਕੁੱਤੀ ਗਾਲਾਂ ਬਣ
ਆਓ ਦੇ।
ਬਰਾ ਉਹ ਆ ਪਈ
ਦੰਦੀ ਵੱਢ ਦੰਦੀ।
ਟੀਟੂ, ਇਹ ਟੀਟੂ, ਹੈਲੋ ਟੀਟੂ, ਇੱਧਰ ਆ ਯਾਰ।
ਚੌਂਕਦਾ ਨਹੀਂ ਨੇਰੇ ਚ।
ਆ ਗਿਆ ਫੈਨ। ਉਹ ਹੱਥ ਇਹਨੂੰ ਤਾਂ ਮੈਂ ਬੁਲਾਉਂਦਾ ਨਹੀਂ,
अबे साले।
ਫੁੱਦੂ ਇਹਦਾ ਹੱਥ ਮੈਂ ਭੁੱਲ ਚੁੱਕਿਆ ਸੀ। ਇਹਦਾ ਫੁੱਦੂ ਬੰਦੇ ਨਾਲ ਰਹਿੰਦਾ ਗਾਇਸ, ਇਹਨੂੰ ਆਪਾਂ ਬੁਲਾਉਂਦੇ ਨਹੀਂ ਆ, ਫੁੱਦੂ ਬੰਦਾ ਹੈ।
ਠੰਡਾ ਪਲੇਗਾ ਅੱਜ।
ਹਾਂਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਬਲੌਗ ਦੇ ਨਾਲ। ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਖਤਮ। I ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਬਲੌਗ।
channel ਕਰੋ ਸਬਸਕ੍ਰਾਈਬ।
ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਨਾਲੇ ਵੀਡੀਓ ਨੂੰ ਕਰ ਦਿਓ ਲਾਈਕ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ। ਅੱਜ ਦੇ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ।